ਸੱਚੀ ਕਾਲ ਜੀ ਲਓ ਜੀ ਭਗਵੰਤ ਮਾਨ ਦਾ ਸਰਕਾਰ ਦਾ ਪੰਜਾਬੀਆਂ ਨੂੰ ਨਵਾਂ ਤੋਹਫਾ ਕੁਝ ਦਿਨ ਪਹਿਲਾਂ ਹੀ ਉਹ ਖਬਰ ਆਈ ਸੀ ਜਦੋਂ ਚੇਅਰਮੈਨ ਪੋਲਿਊਸ਼ਨ ਕੰਟਰੋਲ ਬੋਰਡ ਦਿੱਲੀ ਤੋਂ ਮੈਡਮ ਗੁਪਤਾ ਜੀ ਨੇ ਉਹਨਾਂ ਨੂੰ ਲਾਤਾ ਸਾਰੀ ਇੰਡਸਟਰੀ ਨੂੰ ਕੰਟਰੋਲ ਕਰਨ ਵਾਸਤੇ ਇਸੇ ਤਰ੍ਹਾਂ ਲਾਚਕਿਲ ਇੰਡਸਟਰੀ ਦਾ ਜਿਹੜੀ ਚੇਅਰਮੈਨਸ਼ਿਪ ਹੈ ਉਹ ਸੰਦੀਪ ਪਾਠਕ ਦੇ ਪੀਏ ਨੂੰ ਦੇ ਦਿੱਤੀ ਹੈ ਜਿਹੜੇ ਭਾਈ ਸਾਹਿਬ ਹੋਰ ਹੀ ਕਿਸੇ ਸੂਬੇ ਤੋਂ ਨੇ ਸਾਧ ਸੰਗਤ ਜੀ ਹੁਣ ਨਵਾਂ ਕੰਮ ਕੀਤਾ ਐਡਾ ਡਰਾਮਾ ਰਚਿਆ ਆਪਦੀ ਏਆਈ ਜਨਰੇਟਿਡ ਵੀਡੀਓ ਬਣਾਈ ਕਿ ਆਓ ਮੈਂ ਪਾਣੀ ਬੰਦ ਕਰਤਾ ਜੀ ਇੱਕ ਬੂੰਦ ਨਹੀਂ ਜਾਣ ਦਊਗਾ 올 ਪਾਰਟੀ ਮੀਟਿੰਗ ਦਾ ਅਡੰਬਰ ਰਚਿਆ ਗਿਆ ਰਿਜ਼ਲਟ ਕੀ ਨਿਕਲਿਆ ਕਿ ਜੋ ਪਿਛਲੀ ਸਰਕਾਰਾਂ ਵੇਲੇ ਵੀ ਜਿਹੜੇ ਕੰਮ ਨਹੀਂ ਹੋਏ ਸੀ ਉਹ ਕਰ ਵਿਖਾਏ ਇੱਕ ਤਾਂ ਪੰਜਾਬ ਪੁਲਿਸ ਪਹਿਲਾਂ ਲਾਤੀ ਕਿ ਜੇ ਅਸੀਂ ਪੰਜਾਬ ਪੁਲਿਸ ਉੱਥੇ ਲਾਤੀ ਐ ਹਾਈ ਕੋਰਟ 'ਚ ਕੇਸ ਚਲੇ ਗਿਆ ਉੱਥੇ ਵੀ ਹੱਥ ਖੜੇ ਕਰਕੇ ਆ ਗਏ ਕੱਲ ਕੀ ਹੋਇਆ ਕਿ ਇਹਨਾਂ ਸਾਰੇ ਕਾਰਨਾਮਿਆਂ ਕਰਕੇ 20 ਦਿਨ ਦਾ ਜਿਹੜਾ ਉੱਥੇ ਧਰਨੇ ਦਾ ਡਰਾਮਾ ਚੱਲਿਆ ਸੀ ਕਿ ਇੱਕ ਬੂੰਦ ਪਾਣੀ ਨਹੀਂ ਦੇਣਾ 3 ਸਾਲ ਦਾ ਬੋਲੇ ਨਹੀਂ ਭਾਈ ਸਾਹਿਬ ਜਦੋਂ ਸੁਸ਼ੀਲ ਗੁਪਤਾ ਜਾਂ ਇਹਨਾਂ ਦੇ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਪਾਣੀ ਪੰਜਾਬ ਦਾ ਹਰਿਆਣੇ ਨੂੰ ਵੀ ਜਾਵੇ ਦਿੱਲੀ ਨੂੰ ਵੀ ਜਾਵੇ ਔਰ ਗੁਪਤਾ ਸਾਹਿਬ ਕਹਿੰਦੇ ਸੀ ਕਿ ਇੱਕ ਇੱਕ ਕੱਲੇ-ਕੱਲੇ ਕੋਨੇ-ਕੋਨੇ ਤੱਕ ਹਰਿਆਣੇ ਦੇ S Y L ਚੋਂ ਪਾਣੀ ਹੋ ਕੇ ਪਹੁੰਚੂਗਾ ਔਰ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ ਸਰਕਾਰਾਂ ਸਾਡੀਆਂ ਪੰਜਾਬ 'ਚ ਹੈ ਹਰਿਆਣੇ 'ਚ ਵੀ ਬਣ ਜਾਣੀ ਹੈ ਦਿੱਲੀ 'ਚ ਅੱਗੇ ਆ ਹੁਣ ਪਤਾ ਨਹੀਂ ਕੀ ਜਾਗਿਆ ਕਿ ਡਰਾਮਾ ਸ਼ੁਰੂ ਕਰਤਾ ਇੱਕੋ ਇਹਨਾਂ ਦਾ ਵਜ਼ੀਰ ਹੈ ਗੁੱਬੂ ਗੋਸ਼ਾ ਜਾ ਉੱਥੇ ਰੋਜ਼ ਹੀ ਧਰਨਾ ਦਿਂਦਾ ਰਿਹਾ ਮਗਰ ਅਖੀਰਲਾ ਰਿਜ਼ਲਟ ਇਹ ਨਿਕਲਿਆ ਕਿ ਇਹਨਾਂ ਨੇ ਪੰਜਾਬੀ ਪੰਜਾਬ ਦੇ ਹਿੱਤਾਂ ਦਾ ਫੇਰ ਨੁਕਸਾਨ ਕੀਤਾ ਅੱਜ CISF ਉੱਥੇ ਲੱਗਣ ਲੱਗੀ ਆ ਉਹਦਾ ਖਰਚਾ ਵੀ ਅ ਅਸੀਂ ਭਰਾਂਗੇ ਔਰ ਜਿਹੜਾ ਉਹ ਡਰਾਮਾ ਸੀ ਕਿ ਪੰਜਾਬ ਪੁਲਿਸ ਅਸੀਂ ਸਿਕਿਉਰਿਟੀ ਵਧਾਤੀ ਹੈ ਨੰਗਲ ਡੈਮ ਤੇ ਤੇ BBMB ਦੇ ਬਾਕੀ ਪ੍ਰੋਜੈਕਟਾਂ ਦੇ ਉਹ ਸਭ ਫੇਲ ਹੋ ਗਿਆ ਔਰ ਪੰਜਾਬ ਬਨ ਹਰਿਆਣਾ ਹਾਈ ਕੋਰਟ 'ਚ ਵੀ ਜਾ ਕੇ ਹੱਥ ਖੜੇ ਕਰਤੇ ਸੋ ਜਿਹੜਾ ਪਾਣੀ ਰੋਕਣ ਦੀ ਜਗਾ ਜਿਹੜੀ AI ਦੀ ਜਨਰੇਟਡ ਵੀਡੀਓ ਬਣਾਈ ਸੀ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਕਿ ਮੈਂ ਆ ਪਾਣੀ ਰੋਕਦੇ ਆ ਜੇ ਡੈਮ ਬੰਦ ਕਰਤੇ ਆ ਸਭ ਝੂਠ ਪਾਣੀ ਐਜ਼ ਇਟ ਇਜ਼ ਜਾਊਗਾ ਭਾਵੇਂ ਵੱਧ ਚਲੇ ਜਾਵੇ ਮਗਰ ਇੱਕ ਡਰਾਮੇ ਦਾ ਜਿਹੜਾ ਸੀਜ਼ਨ ਹੈ ਕਿ ਪੰਜਾਬ ਦਾ ਇਹਦੇ ਚ ਭਲਾ ਹੈ ਕਿ ਪੰਜਾਬ ਦੇ ਕਿਸਾਨਾਂ ਦਾ ਭਲਾ ਹੋਊਗਾ ਕਿ ਪੰਜਾਬ ਦੀ ਐਗਰੀਕਲਚਰ ਦਾ ਭਰਾ ਹੋਊਗਾ ਪੰਜਾਬ ਦੀ ਇਕਨੋਮੀ ਦਾ ਕੀ ਇਹਦੇ ਨਾਲ ਭਲਾ ਹੋਊਗਾ ਨਹੀਂ ਇਟ ਵਾਸ 올 ਅ ਡਰਾਮਾ ਅਜਮਾ ਸਾਰੀ ਪੋਲਿਟਿਕਲ ਪਾਰਟੀ ਦੇ ਲੀਡਰਸ ਨੂੰ ਇਹ ਬੇਨਤੀ ਕਰਦਾ ਕਿ ਜਿਹੜੇ ਜਿਹੜੇ ਉਸ ਹਾਲ ਪਾਰਟੀ ਮੀਟਿੰਗ ਚ ਗਏ ਸੀ ਨਾ ਅੰਦਰ ਝਾਤੀ ਮਾਰ ਕੇ ਵੇਖਿਓ ਯਾ ਕੁਐਸਚਨ ਹਿਮ ਇਹਨੇ ਤੁਹਾਨੂੰ ਸਭ ਨੂੰ ਝੂਠ ਬੋਲਿਆ ਹੀ ਹੈਸ ਚੀਟਡ ਈਚ ਵਨ ਆਫ ਯੂ ਔਰ ਇਹ ਰਿਜ਼ਲਟੇ ਨਿਕਲ ਲਿਆ ਕਿ ਇਹਦੀ ਹਾ ਡਰਾਮੇਬਾਜੀ ਦਾ ਯਾ ਜੋਕਰਪੰਤੀ ਦਾ ਕਿ ਜਿਹੜੀ ਸੀਐਸਐਫ ਅੱਜ ਤੱਕ ਨਹੀਂ ਕਦੇ ਸੈਂਟਰਲ ਫੋਰਸ ਉੱਤੇ ਲੱਗੀ ਸੀ ਉਹ ਚੱਕ ਕੇ ਲਵਾਤੀ। ਨਾਓ ਟੋਟਲ ਕੰਟਰੋਲ ਜਿਹੜਾ ਉਹ ਦਿਨ ਡਰਾਮਾ ਰਚਿਆ ਸੀਗਾ ਕਿ ਚੇਅਰਮੈਨ ਬੀਬੀਐਮਬੀ ਨੂੰ ਟਾਲੇ ਲਾਤੇ ਲੋਕਾਂ ਨੇ ਸੋਚਿਆ ਪਤਾ ਨਹੀਂ ਕਿਹੜੇ ਕਮਰੇ 'ਚੇ ਬੰਦ ਕਰਤਾ। ਨਗਰੋਤਾ ਸਤਲੁਜ ਸਦਨ ਜਿਹੜਾ ਰੈਸਟ ਹਾਊਸ ਆ ਉੱਥੇ ਬੈਠਿਆ ਸੀ ਇਹਨਾਂ ਨੇ ਬਾਹਰਲੇ ਗੇਟ 'ਤੇ ਡਰਾਮਾ ਲਾ ਕੇ ਜਿੰਦਾਬਾਦ ਮਰਦਾਬਾਦ ਕਰਤੀ। ਅਖੀਰ 'ਚ ਇਹ ਸਾਰੇ ਕੰਮਾਂ ਦਾ ਰਿਜ਼ਲਟ ਜ਼ੀਰੋ ਨਹੀਂ ਪੰਜਾਬ ਦੇ ਉਲਟ ਔਰ ਅਜ ਕੈਬਨਟ ਦੀ ਮੀਟਿੰਗ ਸੱਦੇ ਲਈ ਆ ਫਿਰ ਕਹਿੰਦੇ ਅਸੀਂ ਨੀਤੀ ਉਯੋਗ ਚ ਜਾ ਕੇ ਉਠਾਵਾਂਗੇ ਕੀ ਉਠਾਉਂਗੇ ਤੁਸੀਂ ਤਾਂ ਸਰੈਂਡਰ ਕਰ ਗਏ ਹੋ ਹੱਥ ਖੜੇ ਕਰਤੇ ਆ ਪਾਣੀ ਬੀਬੀਐਮਪੀ ਦਾ ਟੋਟਲ ਕੰਟਰੋਲ ਤੁਸੀਂ ਸੈਂਟਰਲ ਫੋਰਸਿਜ਼ ਨੂੰ ਦੇ ਦਿੱਤਾ ਔਰ ਇਹਦੇ ਨਾਲ ਕੇਵਲ ਤੇ ਕੇਵਲ ਪੰਜਾਬ ਦਾ ਨੁਕਸਾਨ ਹੋਇਆ ਮਗਰ ਤੁਸੀਂ ਕੁਰਸੀ ਨੂੰ ਚਿੰਬੜੀ ਬੈਠੇ ਹੋ ਇਹ ਪੰਜਾਬ ਦੇ ਹਿੱਤਾਂ ਦੇ ਉਲਟ ਕੋਈ ਫੈਸਲਾ ਹੋ ਰਿਹਾ ਹੈ ਅਫਸੋਸ ਦੀ ਗੱਲ ਹੈ ਕਿ ਤੁਸੀਂ ਉਹਦੇ ਲਈ ਆਪਦੀ ਆਵਾਜ਼ بلند ਨਹੀਂ ਕਰ ਪਾ ਰਹੇ ਕੇਵਲ ਡਰਾਮਾ ਕਰ ਰਹੇ ਹੋ ਔਰ ਇਹ ਗੱਲ ਮੈਂ ਪੰਜਾਬ ਦੇ ਲੋਕਾਂ ਨਾਲ ਸਾਂਝੀ ਕਰ ਰਿਹਾ ਥੈਟ ਪਲੀਜ਼ ਰਾਈਜ਼ ਐਂਡ ਰੇਜ਼ ਯੋਰ ਵੌਇਸ ਇਹਨਾਂ ਨੂੰ ਘੇਰਾ ਪਾਓ ਇਹਨਾਂ ਦੀਆਂ ਨਿਲਾਇਕੀਆਂ ਦਾ ਪਰਦਾ ਫਾਸ਼ ਕਰੋ ਕਿਉਂਕਿ ਨੁਕਸਾਨ ਪੰਜਾਬ ਦਾ ਹੋ ਰਿਹਾ ਹੈ ਪੰਜਾਬੀਆਂ ਦਾ ਹੋ ਰਿਹਾ ਹੈ ਬਹੁਤ ਬਹੁਤ ਧੰਨਵਾਦ thank you